ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Friend Boutique Muktsar ਤੋਂ। ਲਓ ਜੀ, ਅੱਜ ਇੱਕ ਭੈਣ ਦੀ ਰਿਕੁਐਸਟ ਸੀਗੀ ਵੀ ਆਪਾਂ ਤੁਹਾਨੂੰ ਰੋਜ਼ ਫਲਾਵਰ ਬਣਾਉਣਾ ਸਿਖਾਈਏ, ਜਿਹਦੇ ਵਿੱਚ ਜਿਵੇਂ ਆਹ ਵਾਲੇ ਬੁਲੀਅਨ ਸਟਿਚ ਵਾਲੇ ਰੋਜ਼ ਫਲਾਵਰ ਵਾਲੇ ਬਹੁਤ ਜ਼ਿਆਦਾ ਡਿਜ਼ਾਈਨ ਹੈ ਜਿਹੜਾ ਚੱਲ ਰਹੇ ਨੇ। ਤੇ ਉਹਦੇ ਲਈ ਆਪਾਂ ਇੱਕ ਐਵੇਂ ਡਰਾ ਕਰ ਲੈਣਾ ਹੈਗਾ ਸਰਕਲ, ਠੀਕ ਹੈ। ਸਰਕਲ ਲਈ ਵੀ ਇੱਕ ਬੱਚਿਆਂ ਦੀਆਂ ਜਿਵੇਂ ਆਪਾਂ ਜਮੈਟਰੀ ਬਾਕਸ 'ਚ ਡੀ ਵਗੈਰਾ ਯੂਜ਼ ਕਰਦੇ ਸੀਗੇ, ਉਸ ਤਰੀਕੇ ਦੇ ਉਹਦੇ ਨਾਲ ਆਪਾਂ ਗੋਲ ਸਰਕਲ ਬਣਾ ਸਕਦੇ ਹਾਂ, ਰੁਪਈਏ ਨਾਲ ਵੀ ਬਣਾ ਸਕਦੇ ਹਾਂ, ਜਿਵੇਂ ਵੀ ਤੁਹਾਨੂੰ ਠੀਕ ਲੱਗੇ ਤੁਸੀਂ ਬਣਾ ਲਓ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਉਹੀ ਆਪਾਂ ਐਂਕਰ ਥ੍ਰੈਡ ਲਿਆ ਤੇ ਉਹੀ ਆਪਾਂ ਬਰੀਕ ਵਾਲੀ ਜਿਹੜੀ ਸੂਈ ਆ ਉਹ ਯੂਜ਼ ਕੀਤੀ ਹੈਗੀ ਆ। ਤਾਂ ਉਸ ਤੋਂ ਬਾਅਦ ਤੁਸੀਂ ਇੱਥੋਂ ਸੈਂਟਰ ਦੇ ਵਿੱਚੋਂ ਇਹਨੂੰ ਪੂਰਾ ਆਪਦਾ ਜਾਲ ਬਣਾ ਲੈਣਾ ਹੈਗਾ, ਠੀਕ ਹੈ। ਫੋਰ ਸਾਈਡ ਇਹਨਾਂ ਜਿਹੜੀ ਜਿਹੜੀ ਆਪਾਂ ਜਿਵੇਂ ਛੇ ਲਾਈਨਾਂ ਮਾਰੀਆਂ ਨੇ, ਉਵੇਂ ਧਾਗੇ ਦੇ ਨਾਲ ਛੇ ਆਪਾਂ ਐਵੇਂ ਬਣਾ ਲੈਣੇ ਆ। ਇਕੁਅਲ ਡਿਸਟੈਂਸ ਹੋਣਾ ਚਾਹੀਦਾ। ਮੈਂ ਜਿਵੇਂ ਥੋੜਾ ਰਫ ਹੱਥ ਹੱਥ ਨਾਲ ਹੀ ਡਰਾ ਕੀਤਾ ਹੈਗਾ, ਤੁਸੀਂ ਰੁਪਈਏ ਦੀ ਸ਼ੇਪ 'ਚ ਵੀ ਕਰ ਸਕਦੇ ਹੋ ਜਾਂ ਇੱਕ ਪ੍ਰੋਪਰ ਡੀ ਆਉਂਦੀ ਆ ਉਹਦੇ ਨਾਲ ਵੀ ਤੁਸੀਂ ਇਹ ਸੈਮੀ ਸਰਕਲ ਡਰਾ ਕਰਕੇ ਆਪਦਾ ਡਿਜ਼ਾਈਨ ਹੈ ਜਿਹੜਾ ਤਿਆਰ ਕਰਾ ਸਕਦੇ ਹੋ। ਨਹੀਂ ਤਾਂ ਛਾਪਦੇ ਵੀ ਅੱਜ ਕੱਲ੍ਹ ਉੱਥੋਂ ਛਪਾ ਕੇ ਉਵੇਂ ਆਪਦਾ ਸੂਟ ਕੱਢ ਸਕਦੇ ਹੋ। ਤਾਂ ਇਹ ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ ਤੇ ਜਦੋਂ ਤੁਸੀਂ ਇਹਨੂੰ ਵਾਸ਼ ਕਰਦੇ ਹੋ ਉਦੋਂ ਵੀ ਇਹਨੂੰ ਕੋਈ ਉਹ ਨਹੀਂ ਹੁੰਦਾ ਤੇ ਬਹੁਤ ਸੋਹਣਾ ਦੂਰੋਂ ਇਹਦੀ ਲੁੱਕ ਵੀ ਆਉਂਦੀ ਆ, ਬਹੁਤ ਸੋਹਣਾ ਰੋਜ਼ ਫਲਾਵਰ ਹੁੰਦਾ। ਤਾਂ ਆਹ ਦੇਖੋ, ਆਪਣੇ ਕੋਲੇ ਇੱਕ ਸੈਮੀ ਸਰਕਲ ਆਪਾਂ ਜਿਹੜਾ ਡਰਾ ਕਰ ਲਿਆ ਸੀ ਤੇ ਉਹਦੇ ਵਿੱਚ ਇਸ ਤਰੀਕੇ ਨਾਲ ਆਪਾਂ ਧਾਗਾ ਜਿਹੜਾ ਪਾ ਲਿਆ ਹੈਗਾ। ਹੁਣ ਕਿਤੋਂ ਵੀ ਇੱਕ ਥਾਂ ਤੋਂ ਤੁਸੀਂ ਕੱਢਣਾ ਧਾਗਾ, ਠੀਕ ਹੈ, ਬਿਲਕੁਲ ਮਤਲਬ ਸਾਈਡ ਸੈਂਟਰ ਤੋਂ ਥੋੜਾ ਪਾਸਿਓਂ, ਤੇ ਉਸ ਤੋਂ ਬਾਅਦ ਇੱਕ ਵਾਰੀ ਆਹ ਚੀਜ਼ ਨੂੰ ਨੱਪਣਾ, ਦੂਜੀ ਨੂੰ ਚੱਕਣਾ, ਠੀਕ ਹੈ। ਇਸੇ ਤਰੀਕੇ ਨਾਲ ਹੁਣ ਇੱਕ ਇੱਕ ਨੂੰ ਨੱਪਣਾ ਤਾਂ ਦੂਸਰੀ ਨੂੰ ਚੱਕਣਾ, ਦੂਸਰੀ ਨੂੰ ਨੱਪਣਾ, ਦੂਸਰੀ ਨੂੰ ਚੱਕਣਾ, ਐਵੇਂ ਹੌਲੀ ਹੌਲੀ ਪੂਰਾ ਜਾਲ ਹੈ ਜਿਹੜਾ ਉਹ ਬਣਾਉਂਦੇ ਜਾਣਾ, ਠੀਕ ਹੈ। ਇੱਕ ਵਾਰੀ ਜਿਹਨੂੰ ਆਪਾਂ ਨੱਪਿਆ ਸੀਗਾ ਉਹ ਚੱਕਿਆ ਜਾਊਗਾ, ਨੈਕਸਟ ਟਾਈਮ ਉਹ ਥੱਲੇ ਆ ਜਾਊਗਾ। ਇਸੇ ਤਰੀਕੇ ਨਾਲ ਦਾ ਸਰਕਲ ਹੈ ਜਿਹੜਾ ਆਪਾਂ ਬਣਾਉਂਦੇ ਜਾਣਾ। ਤਾਂ ਤੁਸੀਂ ਦੇਖੋਗੇ ਬਹੁਤ ਸੋਹਣਾ ਆਪਣੇ ਕੋਲੇ ਜਿਹੜਾ ਡਿਜ਼ਾਈਨ ਆ ਉਹ ਰੋਜ਼ ਫਲਾਵਰ ਹੈ ਉਹ ਬਣ ਕੇ ਰੈਡੀ ਹੋ ਜਾਊਗਾ। ਜਿਵੇਂ ਆਪਾਂ ਪੱਥਰ ਟਾਂਕਾ ਬਣਾਉਣੇ ਆ ਉਸੇ ਤਰੀਕੇ ਨਾਲ ਹੀ ਇਹ ਚੀਜ਼ ਹੈ, ਐਵੇਂ ਰਾਊਂਡ ਰਾਊਂਡ ਕਰੀ ਜਾਣਾ। ਯੂਜ਼ ਕੀਤੀ ਹੈਗੀ ਆ। ਤਾਂ ਉਸ ਤੋਂ ਬਾਅਦ ਤੁਸੀਂ ਬਹੁਤ ਸੋਹਣੇ ਸਰਕਲ ਹੈ ਜਿਹੜੇ ਬਣ ਕੇ ਆਪਣੇ ਰੈਡੀ ਹੋ ਜਾਣਗੇ। ਦੇਖੋ ਕਿੰਨਾ ਸੋਹਣਾ ਬਣ ਰਿਹਾ। ਇਸ ਤਰੀਕੇ ਨਾਲ ਇਹਨੂੰ ਰੋਜ਼ ਫਲਾਵਰ ਬੋਲ ਦਿੰਦੇ ਆ ਤੇ ਬਣਿਆ ਵੀ ਇਹ ਬਹੁਤ ਸੋਹਣਾ ਲੱਗਦਾ ਸੂਟ ਦੇ ਉੱਤੇ ਤੇ ਕੱਢਣ ਤੇ ਵੀ ਕੋਈ ਟਾਈਮ ਨਹੀਂ ਲੱਗਦਾ। ਇਹਨੂੰ ਤੁਸੀਂ ਕਿਸੇ ਵੀ ਸਾਈਜ਼ 'ਚ ਪਾ ਸਕਦੇ ਹੋ, ਛੋਟੇ ਸਾਈਜ਼ 'ਚ ਪਾ ਲਓ, ਵੱਡੇ 'ਚ ਪਾ ਲਓ, ਇਸ ਤੋਂ ਵੀ ਵੱਡੇ ਵੱਡੇ ਫਲਾਵਰ ਤੁਸੀਂ ਇਹਦੇ ਰੈਡੀ ਕਰ ਸਕਦੇ ਹੋ। ਬਸ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਵੀ ਜਿੱਥੋਂ ਐਕਤੀ ਇੱਥੋਂ ਆਹ ਧਾਗਾ ਉੱਤੋਂ ਦੀ ਹੈ ਨਾ, ਤਾਂ ਆਪਾਂ ਅਗਲੀ ਵਾਰੀ ਇਹਨੂੰ ਕੀ ਕਰਨਾ, ਥੱਲੋਂ ਦੀ ਕਰਨਾ। ਕਈ ਵਾਰੀ ਉੱਤੋਂ ਥੱਲੋਂ ਦੀ ਹੋ ਵੀ ਜਾਂਦਾ, ਕੋਈ ਚੱਕਰ ਨਹੀਂ। ਦੋ ਦੋ ਤਿੰਨ ਤਿੰਨ ਧਾਗੇ ਇਕੱਠੇ ਪਾਵਾਂਗੇ ਤਾਂ ਵਧੀਆ ਜਿਹੜੀ ਸ਼ੇਪ ਆ ਆਉਂਦੀ ਰਹੂਗੀ। ਆ ਹੁਣ ਇੱਥੇ ਨੀਚੋਂ ਦੀ ਸੀਗਾ, ਹੁਣ ਇਹਦੇ ਉੱਪਰ ਦੀ ਹੋ ਗਿਆ, ਅਗਲੇ ਦੇ ਕੀ ਹੋ ਗਿਆ, ਨੀਚੋਂ ਦੀ ਹੋ ਗਿਆ। ਤਾਂ ਇਸੇ ਤਰੀਕੇ ਨਾਲ ਬਹੁਤ ਸੋਹਣਾ ਜਿਹੜਾ ਆਪਣਾ ਡਿਜ਼ਾਈਨ ਆ ਉਹ ਬਣ ਕੇ ਰੈਡੀ ਹੋ ਜਾਂਦਾ। ਦੇਖੋ ਕਿੰਨਾ ਸੋਹਣਾ ਰੋਜ਼ ਫਲਾਵਰ ਆ ਜਿਹੜਾ ਬਣ ਰਿਹਾ, ਤੁਸੀਂ ਕਲੀਅਰਲੀ ਦੇਖ ਸਕਦੇ ਹੋ। ਜਦੋਂ ਤੱਕ ਆਪਣਾ ਆ ਜਿਹੜੀ ਆਪਾਂ ਆਹ ਚੀਜ਼ ਬਣਾਈ ਹੋਈ ਹੈ ਇਹ ਦਿਖਣੋਂ ਨਹੀਂ ਹਟਦੀ, ਉਨਾ ਚਿਰ ਇਹਨੂੰ ਤੁਸੀਂ ਐਵੇਂ ਭਰੀ ਜਾਣਾ, ਠੀਕ ਹੈ। ਉਹ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਕਦੋਂ ਥੱਲੋਂ ਦੀ ਕੱਢਣਾ, ਕਦੋਂ ਉੱਪਰ ਦੀ ਕੱਢਣਾ, ਉਵੇਂ ਡਿਜ਼ਾਈਨ ਹੈ ਜਿਹੜਾ ਆਪਦਾ ਰੈਡੀ ਹੋ ਜਾਊਗਾ। ਠੀਕ ਹੈ, ਦੇਖੋ ਕਿੰਨਾ ਸੋਹਣਾ ਬਣ ਰਿਹਾ। ਇਸੇ ਤਰੀਕੇ ਨਾਲ ਬਹੁਤ ਸੋਹਣੇ ਸੋਹਣੇ ਤੁਸੀਂ ਇੱਥੇ ਹੁਣ ਆਪਾਂ ਪਹਿਲਾਂ ਉੱਪਰ ਦੀ ਸੀਗਾ, ਹੁਣ ਇੱਥੋਂ ਨੀਚੋਂ ਦੀ ਕੱਢ ਦੇਣਾ, ਹੁਣ ਇੱਥੇ ਉੱਤੋਂ ਦੀ ਹੋ ਜਾਊਗਾ। ਠੀਕ ਹੈ, ਇਸੇ ਤਰੀਕੇ ਨਾਲ ਦੇਖੋ ਇੱਧਰਲੇ ਪਾਸਿਓਂ ਆਪਣਾ ਦਿਖਣੋਂ ਹਟ ਗਿਆ ਹੈਗਾ। ਤਾਂ ਬਹੁਤ ਸੋਹਣਾ ਇਹਨੂੰ ਥੋੜ੍ਹਾ ਤੁਸੀਂ ਐਂ ਖਿਲਾਰ ਸਕਦੇ ਹੋ ਵੀ ਐਂਡ ਤੱਕ, ਜਿਵੇਂ ਆ ਹੁਣ ਆਪਣਾ ਰੋਜ਼ ਫਲਾਵਰ ਆਲਮੋਸਟ ਬਣ ਕੇ ਰੈਡੀ ਹੈ। ਤਾਂ ਇਸ ਤਰੀਕੇ ਨਾਲ ਆਪਾਂ ਬਣਾ ਸਕਦੇ ਹਾਂ। ਤੇ ਇਹਨੂੰ ਆਪਾਂ ਜਿਹੜੀ ਪੱਤੀ ਲਾਉਣੀ ਹੈ ਹਨਾ, ਉਹ ਕਿਸੇ ਵੀ ਤਰੀਕੇ ਨਾਲ ਤੁਸੀਂ ਲਾ ਸਕਦੇ ਹੋ। ਆਪਾਂ ਇਸੇ ਧਾਗੇ ਨਾਲ ਹੀ ਤੁਹਾਨੂੰ ਪੱਤੀ ਲਾ ਕੇ ਦਿਖਾ ਦਿੰਦੇ ਹਾਂ। ਇਹਨੂੰ ਧਾਗੇ ਨੂੰ ਖਿੱਚਣਾ ਨਹੀਂ, ਦੇਖੋ ਮੈਂ ਜ਼ੋਰ ਦੀ ਖਿੱਚਤਾ, ਸਾਰਾ ਇਕੱਠਾ ਹੋ ਗਿਆ ਹਨਾ। ਤਾਂ ਇਹਨੂੰ ਤੁਸੀਂ ਥੋੜ੍ਹਾ ਜਿਹਾ ਖਿਲਰਿਆ ਹੋਇਆ ਪੋਲੇ ਹੱਥ ਨਾਲ ਹੀ ਰੱਖਣਾ ਤਾਂ ਕਿ ਆਪਣਾ ਫੁੱਲ ਹੈ ਜਿਹੜਾ ਵਧੀਆ ਬਣ ਕੇ ਲੱਗੇ। ਤਾਂ ਉਸ ਤੋਂ ਬਾਅਦ ਪੱਤੀ ਹੈ ਜਿਹੜੀ ਆਪਾਂ ਡਰੋ ਨਹੀਂ ਕੀਤੀ ਸੀਗੀ, ਤਾਂ ਇਹਦੇ ਵਿੱਚ ਹੁਣ ਜਿਵੇਂ ਦੀ ਮਰਜ਼ੀ ਪੱਤੀ ਤੁਸੀਂ ਬਣਾ ਸਕਦੇ ਹੋ। ਇੱਥੇ ਆਪਾਂ ਜਿਵੇਂ ਆਹ ਵਾਲੀ ਪੱਤੀ ਹੈ ਜਿਹੜੀ ਇਹਦੇ ਨਾਲ ਬਹੁਤ ਸੋਹਣੀ ਲੱਗਦੀ ਹੈ, ਤਾਂ ਇਹ ਵਾਲੀ ਪੱਤੀ ਆਪਾਂ ਇੱਥੇ ਬਣਾ ਦਾਂਗੇ।
ਜਿਵੇਂ ਚੇਨ ਸਟਿਚ ਜਾਂ ਕੁਛ ਵੀ, ਕਿਹੜਾ ਵੀ ਟਾਂਕਾ, ਡੰਡੀ ਟਾਂਕਾ ਵਗੈਰਾ ਯੂਜ਼ ਕਰਕੇ ਤੁਸੀਂ ਇਹਨੂੰ ਜਿਹੜੀ ਡੰਡੀ ਬਣਾਉਣੀ ਹੈ ਉਹ ਬਣਾ ਸਕਦੇ ਹੋ। ਮੈਂ ਸਿੰਪਲ ਜਿਹੜਾ ਸਟੈਮ ਸਟੈਂਪ ਸਟੈਪ ਹੁੰਦਾ ਉਹਦੇ ਨਾਲ ਹੀ ਆਪਾਂ ਇਹਨੂੰ ਬਣਾ ਰਹੇ ਹਾਂ, ਤਾਂ ਕਿ ਡੰਡੀ ਵੀ ਹੈ ਜਿਹੜੀ ਆਪਣੀ ਸੋਹਣੀ ਲੱਗੇ ਤੇ ਆਪਣਾ ਫੁੱਲ ਹੈ ਜਿਹੜਾ ਉਹ ਵਧੀਆ ਲੱਗੇ ਬਣਿਆ ਹੋਇਆ। ਤੁਸੀਂ ਟਰੇਸ ਕਰਕੇ ਪ੍ਰੋਪਰ ਇਸ ਚੀਜ਼ ਨੂੰ ਬਣਾ ਸਕਦੇ ਹੋ। ਮੇਰਾ ਥੋੜ੍ਹਾ ਧਾਗਾ ਲੂਜ਼ ਹੈ ਤੇ ਉਹਦੇ ਨਾਲ ਉਹ ਉੱਠ ਰਿਹਾ। ਪੱਤੀਆਂ ਇਹਨੂੰ ਲਾ ਦਿਓ ਇੱਧਰੋਂ ਇੱਧਰ ਨੂੰ। ਇੱਕ ਆਪਾਂ ਜਲਦੀ ਤੁਹਾਡੇ ਲਈ ਵਰਕਸ਼ਾਪ ਲੈ ਕੇ ਆ ਰਹੇ ਹਾਂ, ਦੋ ਦਿਨ ਦੀ ਜਾਂ ਤਿੰਨ ਦਿਨ ਦੀ। ਉਹਦੇ ਵਿੱਚ ਆਪਾਂ ਤੁਹਾਡੇ ਲਈ ਨੀਡਲ ਵਰਕ, ਸਾਰੇ ਕਹਿੰਦੇ ਆਫਲਾਈਨ ਆਫਲਾਈਨ ਹੈ ਨਾ, ਬਾਹਲਾ ਟਾਈਮ ਤਾਂ ਆਪਣੇ ਕੋਲੇ ਹੁੰਦਾ ਨਹੀਂ, ਤਾਂ ਆਪਾਂ ਸਿਰਫ ਦੋ ਦਿਨ ਦੀ ਉਵੇਂ ਤੁਹਾਡੇ ਲਈ ਇੱਕ ਵਰਕਸ਼ਾਪ ਅਰੇਂਜ ਕਰਨ ਜਾ ਰਹੇ ਹਾਂ, ਜਿਹਦੇ 'ਚ ਆਪਾਂ ਹੈਂਡ ਪੇਂਟ, ਨੀਡਲ ਵਰਕ ਅਤੇ ਨਾਲ ਫੋਇਲ ਪੇਂਟ ਵੀ ਸਿਖਾਵਾਂਗੇ। ਤਾਂ ਉਹਦੀ ਜਲਦੀ ਆਪਾਂ ਇੱਕ ਵੀਡੀਓ ਅਪਲੋਡ ਕਰਾਂਗੇ ਜਿਹ 'ਚ ਆਪਾਂ ਸਾਰੀ ਜਾਣਕਾਰੀ ਦੇਵਾਂਗੇ ਅਤੇ ਤੁਸੀਂ ਉਹਨੂੰ ਦੇਖਣਾ ਅਤੇ ਜਿਹੜਾ ਵੀ ਕੋਈ ਇੰਟਰਸਟਿਡ ਆ ਤੁਸੀਂ ਜੁਆਇਨ ਕਰਨਾ ਅਤੇ ਸਿੱਖੋ। ਆਪਦੇ ਸੂਟ ਤੁਸੀਂ ਆਪ ਬਣਾ ਸਕਦੇ ਹੋ, ਆਪਦੇ ਕੀ ਤੁਸੀਂ ਕਿਸੇ ਦੇ ਵੀ ਬਣਾ ਸਕਦੇ ਹੋ, ਕਮਾਈ ਵੀ ਕਰ ਸਕਦੇ ਹੋ। ਠੀਕ ਹੈ, ਇਸ ਤਰੀਕੇ ਨਾਲ ਆਪਾਂ ਪੱਤੀਆਂ ਲਾ ਦੇਣੀਆਂ। ਪੱਤੀਆਂ ਕਿਸੇ ਵੀ ਤਰੀਕੇ ਨਾਲ ਸ਼ੇਡ ਵਾਲੀਆਂ ਵੀ ਲਾ ਸਕਦੇ ਹੋ ਤੁਸੀਂ, ਕਿਵੇਂ ਦੀਆਂ ਵੀ ਲਾ ਲਓ। ਠੀਕ ਹੈ ਜੀ, ਆਹ ਦੇਖੋ ਬਹੁਤ ਸੋਹਣੀਆਂ ਪੱਤੀਆਂ ਲੱਗ ਗਈਆਂ ਅਤੇ ਆਪਣਾ ਇੱਕ ਫੁੱਲ ਅਤੇ ਉਹਦੇ ਨਾਲ ਪੱਤੀ ਹੈ ਜਿਹੜੀ ਬਣ ਕੇ ਰੈਡੀ ਆ। ਅਤੇ ਇਹਨੂੰ ਗੰਢ ਜਿਹੜੀ ਆਪਾਂ ਦੇਣੀ ਹੁੰਦੀ ਆ ਉਹ ਪਿੱਛੋਂ ਐਵੇਂ ਕਰਕੇ ਦੇਣੀ ਹੁੰਦੀ ਆ। ਠੀਕ ਹੈ ਜੀ। ਇੱਕ ਭੈਣ ਦਾ ਹੋਰ ਮੈਸੇਜ ਸੀਗਾ ਵੀ ਸਾਨੂੰ ਇੱਕ ਉਹਨਾਂ ਨੇ ਫਲਾਰ ਭੇਜਿਆ ਸੀ ਮੈਨੂੰ ਵੀ ਉਹ ਵਾਲਾ ਸਾਨੂੰ ਵਰਕ ਕਰਕੇ ਦਿਖਾਓ ਵੀ ਕਿਵੇਂ ਬਣੂਗਾ। ਉਹਨਾਂ ਦਾ ਫਲਾਰ ਜਿਹੜਾ ਸੀਗਾ ਉਹ ਇਸ ਤਰੀਕੇ ਦਾ ਸੀਗਾ, ਮਤਲਬ ਇੱਥੇ ਪੱਤੀ ਸੀਗੀ ਅਤੇ ਆਹ ਵਾਲਾ ਫੁੱਲ ਸੀਗਾ, ਬਸ ਇੰਨਾ ਹੀ। ਠੀਕ ਹੈ, ਹੁਣ ਇਹਨੂੰ ਤੁਸੀਂ ਕਿਸੇ ਵੀ ਟਾਂਕੇ ਨਾਲ ਭਰ ਸਕਦੇ ਹੋ। ਇਹਨੂੰ ਮੋਸਟਲੀ ਪੋਲੇ ਟਾਂਕੇ ਨਾਲ ਭਰਿਆ ਜਾਊਗਾ ਇਹ, ਮਤਲਬ ਜਿਹਨੂੰ ਆਪਾਂ ਸ਼ੇਡ ਦਾ ਟਾਂਕਾ ਬੋਲ ਦਿੰਦੇ ਹਾਂ। ਉਹਨਾਂ ਨੇ ਵੀ ਇਸੇ ਨਾਲ ਹੀ ਭਰਿਆ ਹੋਇਆ ਸੀ, ਪਰ ਉਹ ਆਪਾਂ ਨੂੰ ਪੁੱਛ ਰਹੇ ਸੀ ਤਾਂ ਆਪਾਂ ਜ਼ਰੂਰੀ ਸਮਝਿਆ ਵੀ ਆਪਾਂ ਹਰ ਇੱਕ ਚੀਜ਼ ਐਕਸਪਲੇਨ ਕਰ ਦਈਏ। ਠੀਕ ਹੈ, ਐਵੇਂ ਸਿੱਧਾ ਹੀ ਬਸ ਟਾਂਕਾ ਕੱਢਣਾ ਅਤੇ ਜਿਵੇਂ ਜਿਵੇਂ ਆਪਾਂ ਛਾਪਿਆ ਹੋਇਆ ਉਸ ਸ਼ੇਪ ਦੇ ਵਿੱਚ ਇਹਨੂੰ ਉਹਦੇ ਉੱਪਰ ਉੱਪਰ ਦੀ ਨਾਲ ਨਾਲ ਲਈ ਆਉਣਾ।
ਇਹਨੂੰ ਸ਼ੇਡ ਟਾਂਕਾ ਵੀ ਬੋਲ ਦਿੰਦੇ ਆ। ਜਿਵੇਂ ਦੀ ਆਪਣੀ ਬੂਟੀ ਬਣੀ ਆ, ਆਪਾਂ ਉਸੇ ਸ਼ੇਪ 'ਚ ਹੀ ਉਹਨੂੰ ਉਹ ਕਰਨਾ, ਉੱਪਰ ਨੀਚੇ ਜਿਵੇਂ ਵੀ। ਤੇ ਇਸੇ ਸ਼ੇਡ ਦੀਆਂ ਹੀ ਪੱਤੀਆਂ ਨਾਲ ਉਹਨੂੰ ਭਰ ਦੇਣਾ ਹੈਗਾ, ਤਾਂ ਪ੍ਰੋਪਰ ਤੁਹਾਡਾ ਇਹ ਜਿਹੜਾ ਫੁੱਲ ਹੈ ਉਹ ਬਣ ਕੇ ਰੈਡੀ ਹੋ ਜਾਊਗਾ। ਧਾਗਾ ਅੜ ਰਿਹਾ ਮੇਰੀ ਸੂਈ ਦੇ ਵਿੱਚ, ਇੱਕ ਐਕਸਟਰਾ ਧਾਗਾ ਦੇਖੋ ਕਿੰਨਾ ਖਰਾਬ ਕਰਦਾ। ਠੀਕ ਹੈ ਜੀ, ਇੱਧਰਲੇ ਪਾਸੇ ਬਣ ਗਿਆ, ਹੁਣ ਇੱਧਰਲੇ ਪਾਸੇ ਬਣਾ ਦਿਓ। ਤਾਂ ਬਹੁਤ ਸੋਹਣੀ ਸ਼ੇਡ ਵਾਲੀ ਪੱਤੀ ਹੈ ਜਿਹੜੀ ਬਣ ਕੇ ਰੈਡੀ ਹੋ ਜਾਂਦੀ ਹੈ। ਮਤਲਬ ਜਿਵੇਂ ਜਿਵੇਂ ਆਪਣਾ ਛਪਾਈ ਹੁੰਦੀ ਆ, ਉਵੇਂ ਟਾਂਕੇ ਨੂੰ ਤੁਸੀਂ ਉੱਚਾ ਨੀਵਾਂ ਕਰ ਲੈਣਾ ਹੁੰਦਾ ਤੇ ਉਹਦੇ ਨਾਲ ਤੁਹਾਡੇ ਫੁੱਲ ਦੀ ਜਿਹੜੀ ਸ਼ੇਪ ਆ ਉਹ ਆ ਜਾਂਦੀ ਹੈ। ਇਹ ਵਾਲੇ ਟਾਂਕੇ ਨਾਲ ਵਰਕ ਕੀਤਾ ਸੂਟ ਐਵੇਂ ਲੱਗਦਾ ਹੁੰਦਾ ਜਿਵੇਂ ਮਸ਼ੀਨ ਐਮਬਰਾਇਡਰੀ ਆਪਾਂ ਕਰਾਈ ਹੁੰਦੀ ਆ। ਹੁੰਦਾ ਹੱਥ ਦਾ, ਪਰ ਇਹਦੀ ਲੁੱਕ ਐਵੇਂ ਦੀ ਆਉਂਦੀ ਹੁੰਦੀ ਆ। ਦੇਖੋ ਕਿੰਨਾ ਸੋਹਣਾ ਇੱਕ ਹਾਰਟ ਜਿਹੀ ਦੀ ਸ਼ੇਪ ਦੇ ਵਿੱਚ ਜਿਹੜਾ ਫੁੱਲ ਆ ਉਹ ਬਣ ਕੇ ਰੈਡੀ ਆ। ਤੇ ਆਪਾਂ ਤੁਹਾਨੂੰ ਇੱਕ ਇਹਦੀ ਪੱਤੀ ਵੀ ਦੱਸ ਦਿੰਨੇ ਆ, ਕਿਉਂਕਿ ਇਹਦੇ ਵਿੱਚ ਜਿਹੜੀ ਪੱਤੀ ਸੋਹਣੀ ਲੱਗੂਗੀ ਉਹ ਸ਼ੇਡ ਵਾਲੀ ਪੱਤੀ ਸੋਹਣੀ ਲੱਗੂਗੀ।
ਟਾਂਕਾ ਕੱਢਣਾ ਤੇ ਜਿਵੇਂ ਜਿਵੇਂ ਆਪਾਂ ਛਾਪਿਆ ਹੋਇਆ।
ਆਹ ਦੇਖੋ ਕਿੱਡਾ ਸੋਹਣਾ ਫੁੱਲ ਬਣਿਆ, ਬਹੁਤ ਸੋਹਣੀ ਗ੍ਰੇਸ ਆਉਂਦੀ ਹੈ ਇਹਦੀ। ਜਿਹੜੀ ਆਹ ਵਾਲੀ ਸ਼ੇਡ ਵਾਲੀ ਪੱਤੀ ਆਪਾਂ ਤੁਹਾਨੂੰ ਸਿਖਾਈ ਹੈ, ਮੈਂ ਇੱਕ ਹੀ ਧਾਗਾ ਯੂਜ਼ ਕਰ ਰਹੀ ਹਾਂ ਕਿਉਂਕਿ ਵਾਰੀ ਵਾਰੀ ਪਾਉਣਾ ਵੀਡੀਓ ਲੰਬੀ ਹੋ ਜਾਂਦੀ ਹੈ। ਤਾਂ ਇਹਦੇ ਵਿੱਚ ਆਪਾਂ ਸੈਂਟਰ 'ਚ ਪਾਇਆ ਸੀ, ਹੁਣ ਅੱਗੇ ਕੱਢ ਦਿਓ, ਇੱਥੇ ਕੱਢ ਲਓ, ਇੱਥੋਂ ਨੀਚੇ ਨੀਚੇ ਹੋਰ ਨੀਚੇ ਹੋਈ ਜਾਣਾ ਤੇ ਉਹਦੇ ਨਾਲ ਆਪਣੀ ਬਹੁਤ ਸੋਹਣੀਆਂ ਜਿਹੜੀਆਂ ਪੱਤੀਆਂ ਨੇ ਉਹ ਬਣ ਕੇ ਰੈਡੀ ਹੋ ਜਾਣ। ਦੇਖੋ ਕਿੰਨੀ ਸੋਹਣੀ ਪੱਤੀ ਬਣ ਕੇ ਰੈਡੀ ਹੈ। ਠੀਕ ਹੈ, ਸ਼ੇਡ ਵਾਲੀ ਪੱਤੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਬਣੀ ਹੈ। ਮਤਲਬ ਇਹ ਜਿਹੜਾ ਤੁਸੀਂ ਆਪਦਾ ਸੂਟ ਬਣਾਉਣਾ, ਉਹਦੇ ਤੇ ਜਿਵੇਂ ਗ੍ਰੀਨ ਪੱਤੀ ਹੋ ਗਈ, ਰੈੱਡ ਕਲਰ ਦਾ ਫਲਾਵਰ ਬਣਾਤਾ, ਤਾਂ ਇਹ ਬੂਟੀ ਬਣੀ ਹੋਈ ਬਹੁਤ ਸੋਹਣੀ ਲੱਗਦੀ ਹੈ। ਜੇ ਤੁਸੀਂ ਵੀ ਐਵੇਂ ਦਾ ਸੂਟ ਬਣਾਉਣਾ ਚਾਹੁੰਦੇ ਹੋ ਨਿੱਕੀ ਬੂਟੀ ਵਾਲਾ, ਤਾਂ ਤੁਸੀਂ ਇਹ ਵਾਲੀ ਬੂਟੀ ਹੈ ਜਿਹੜੀ ਯੂਜ਼ ਕਰ ਸਕਦੇ ਹੋ। ਉਹ ਭੈਣ ਨੇ ਪਿੱਕ ਭੇਜੀ ਸੀ, ਅੱਧਾ ਤਾਂ ਉਹਨਾਂ ਨੇ ਕੱਢਿਆ ਹੋਇਆ ਸੀਗਾ ਤੇ ਅੱਧੇ ਤੇ ਪੁੱਛਿਆ ਸੀਗਾ, ਤਾਂ ਆਪਾਂ ਤੁਹਾਨੂੰ ਇਹ ਚੀਜ਼ ਹੈ ਜਿਹੜੀ ਐਕਸਪਲੇਨ ਕੀਤੀ ਹੈਗੀ ਆ। ਤੇ ਐਵੇਂ ਦੀ ਪੱਤੀ ਇੱਧਰ ਬਣ ਜੂਗੀ ਤੇ ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਜਿਹੜਾ ਫੁੱਲ ਆ ਬਣ ਕੇ ਰੈਡੀ ਹੋ ਜੂਗਾ। ਤਾਂ ਜਲਦੀ ਜਲਦੀ ਆਪਦੇ ਸੋਹਣੇ ਸੋਹਣੇ ਸੂਟ ਬਣਾਓ ਤੇ ਭੇਜੋ। ਇਹਦੀ ਜਿਹੜੀ ਆਹ ਪੱਤੀ ਆ, ਇਹਨੂੰ ਵੀ ਤੁਸੀਂ ਮਤਲਬ ਕਿਸੇ ਵੀ ਹੋਰ ਟਾਂਕੇ ਨਾਲ ਹੀ ਭਰ ਸਕਦੇ ਹੋ, ਜਿਵੇਂ ਆਹ ਵਾਲਾ ਭਰਿਆ ਸੀ ਉਵੇਂ ਇਹ ਭਰ ਦਿਓ, ਹਨਾ, ਜਾਂ ਤੁਸੀਂ ਇਹਨੂੰ ਆਪਾਂ ਜਿਹੜੀ ਕੱਚੀ ਸਿੰਧੀ ਬੋਲਦੇ ਆ ਉਹਦੇ ਨਾਲ ਹੀ ਭਰ ਸਕਦੇ ਹੋ। ਇਸ ਤਰੀਕੇ ਨਾਲ ਜਿਹੜੀ ਆਹ ਵਾਲੀ ਪੱਤੀ ਤੁਹਾਨੂੰ ਸਿਖਾਈ ਸੀਗੀ, ਸ਼ੁਰੂ 'ਚ ਸਿਖਾਈ ਸੀ ਆਪਾਂ, ਇਹ ਇਹ ਵੀ ਬਣ ਕੇ ਬਹੁਤ ਸੋਹਣੀ ਰੈਡੀ ਹੁੰਦੀ ਹੈ। ਠੀਕ ਹੈ, ਚਲੋ ਆ ਹੁਣ ਤੁਹਾਨੂੰ ਸਮਝ ਆਈ ਗਈ ਹੋਣੀ ਆ। ਤੇ ਆਪਣਾ ਵੀ ਧਾਗਾ ਮੁੱਕ ਗਿਆ ਤੇ ਹੁਣ ਇੰਨੇ ਕੁ ਪਿੱਛੇ ਆਪਾਂ ਧਾਗਾ ਕੀ ਪਾਵਾਂਗੇ। ਤਾਂ ਜਲਦੀ ਤੁਹਾਡੇ ਲਈ ਕਲਾਸਿਸ ਲੈ ਕੇ ਆ ਰਹੇ ਹਾਂ ਦੋ ਜਾਂ ਤਿੰਨ ਦਿਨਾਂ ਦੀਆਂ ਆਫਲਾਈਨ, ਤਾਂ ਜੁਆਇਨ ਜ਼ਰੂਰ ਕਰਿਓ। Thank you.